ਇੱਧਰ ਦੇਖੋ, ਕਿੰਨਾ ਸੋਹਣਾ ਲੱਗਦਾ ਪਿਆ ਏ। ਇਹ ਗੁਰਸਹਿਜ ਦੇ ਕੰਮ ਨੇ। ਤੇ ਜੀ ਇੱਧਰ ਟਾਈਮ ਹੋ ਗਿਆ ਏ 11:15, ਮਾਰਨਿੰਗ ਦੇ 11:15 ਹੋ ਗਏ ਨੇ। ਤੇ ਗੁਰਸਹਿਜ ਦੇ ਆਉਣ ਦਾ ਟਾਈਮ ਜਿਹੜਾ ਉਹ ਹੋ ਗਿਆ ਏ। ਧੁੱਪ ਦੇਖੋ ਤੁਸੀਂ, ਬਹੁਤ ਤੇਜ਼ ਧੁੱਪ ਹੈ ਬਾਹਰ। ਤੇ ਹਰਸਿਮਰਨ ਆਉਂਦਾ ਆ 12:45 ਵਜੇ ਤੇ ਗੁਰਸਹਿਜ ਨੇ ਆ ਜਾਣਾ 11:30 ਵਜੇ। ਤੇ ਆਪਾਂ ਕਿਚਨ ਦਾ ਜਿਹੜਾ ਕਰਟਨ ਲਗਵਾਇਆ ਸੀ, ਇਹਨੂੰ ਆਪਾਂ ਬੰਦ ਕਰ ਦਈਏ ਤਾਂ ਕਿ ਧੁੱਪ ਨਾ ਆਵੇ ਅੰਦਰ। ਮੈਂ ਲਗਵਾਇਆ ਸੀ, ਇਹ ਦੇਖ ਸਕਦੇ ਹੋ ਤੁਸੀਂ। ਚਲੋ ਜੀ, ਮਨੀ ਪਲਾਂਟਸ ਦੇਖੋ ਮੇਰੀਆਂ। ਪਾਣੀ ਇਹਨਾਂ ਦਾ ਗਰਮੀ ਦੇ ਕਰਕੇ ਮੈਂ ਹਰ 3 ਦਿਨ ਬਾਅਦ ਮੈਂ ਚੇਂਜ ਕਰ ਦਿੰਦੀ ਹਾਂ। ਤੇ ਇਹ ਇੱਕ ਡੱਕ ਟੁੱਟ ਚੁੱਕੀ ਆ। ਤੇ ਚਲੋ, ਗੁਰਸਹਿਜ ਨੂੰ ਲੈਣ ਚੱਲਦੀ ਹਾਂ ਮੈਂ ਬਾਹਰ ਹੁਣ। ਆ ਗਿਆ ਗੁਰਸਹਿਜ। ਆ ਜਾਓ, ਜਲਦੀ ਆ ਜਾਓ, ਬਹੁਤ ਗਰਮੀ ਆ। ਸਹਿਜ, ਕਿੱਥੇ ਗਏ ਹੋ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬੜੀ ਗਰਮੀ, ਕਿੱਥੇ ਡਿੱਗ ਗਿਆ ਸੀ? ਓਹੋ, ਇੱਧਰ ਆਓ ਮੰਮਾ ਕੋਲ। ਕਿੰਨੀ ਨੀਂਦ ਆਈ ਸਕੂਲੇ ਅੱਜ?
ਨਹੀਂ ਆਈ ਹਜੇ।
ਆਈ ਸੀ ਨਾ? ਚਲੋ ਫਿਰ।
ਨਹੀਂ, ਹੋ ਗਿਆ।
ਗਰਮੀ ਕਿੰਨੀ ਆ?
ਬੜੀ
ਬਹੁਤ ਗਰਮੀ ਆ ਨਾ। ਚਲੋ, ਏਸੀ ਚੱਲਦਾ ਪਿਆ, ਅੰਦਰ ਬੈਠੋ।
ਠੰਡਾ ਠੰਡਾ ਚੱਲਦਾ।
ਠੰਡਾ ਠੰਡਾ ਵਾ, ਠੰਡਾ ਠੰਡਾ ਕੂਲ ਕੂਲ ਆ ਨਾ। ਮੈਂ ਹੁਣ ਬਣਾ ਕੇ ਦੇਵਾਂਗੀ ਜੀ ਗੁਰਸਹਿਜ ਨੂੰ ਬਨਾਨਾ ਸ਼ੇਕ। ਤੇ ਇਹ ਕਤੀਰਾ ਗੂੰਦ ਆ, ਜਿਹੜੀ ਕਿ ਮੈਂ ਰਾਤ ਨੂੰ ਭਿਉਂ ਕੇ ਰੱਖਦੀ ਆ, ਤੇ ਇਹਨੂੰ ਆਪਾਂ ਪਾ ਦਾਂਗੇ ਜਾਰ ਦੇ ਵਿੱਚ, ਠੀਕ ਹੈ। ਚਲੋ ਸਹਿਜ, ਇੱਕ ਬਨਾਨਾ ਪਾਓ ਇਹਦੇ ਵਿੱਚ।
ਗਾਇਸ।
ਗਾਇਸ, ਬਨਾਨਾ ਪਾਓ। ਗਾਇਸ ਵੀਰੇ, ਆਂਟੀ ਕਿੱਦਾਂ ਬੋਲਦੇ ਹੁੰਦੇ ਆ? ਗਾਇਸ ਵੀਰੇ, ਬਨਾਨਾ ਪਾ ਦਿਓ। ਚਲੋ ਚਲੋ ਚਲੋ, ਫੁੱਲ ਸੱਟ ਦੋ ਵਿੱਚ। ਵੈਰੀ ਗੁੱਡ, ਸੱਟੋ ਸੱਟੋ ਸੱਟੋ, ਸ਼ਾਬਾਸ਼। ਚਲੋ ਹੁਣ
ਗਾਇਸ, ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ, ਭੁੱਲਿਓ ਨਾ।
ਭੁੱਲਿਓ ਨਾ ਬਈ, ਜ਼ਰੂਰ ਕਰ ਦਿਓ। ਤੇ ਆ ਲਓ, ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਦੁੱਧ।
ਤੇ ਇੱਥੋਂ ਲਵਾਂਗੇ ਆਪਾਂ ਖੰਡ, ਠੀਕ ਹੈ। ਤੇ ਆਪਾਂ ਤੁਹਾਨੂੰ ਇੱਦਾਂ ਬਣਾ ਕੇ ਮੈਂ ਦਿਖਾਉਂਦੀ ਆ ਤੇ ਫਿਰ ਮੈਂ ਮਿਲਦੀ ਆ ਤੁਹਾਨੂੰ। ਤੇ ਸ਼ੇਕ ਗੁਰਸਹਿਜ ਪੀ ਰਿਹਾ ਹੁਣ। ਕਿੱਦਾਂ ਦਾ ਲੱਗਾ ਸਹਿਜ?
ਵਧੀਆ।
ਵਧੀਆ ਲੱਗਾ? ਮੰਮਾ ਵੱਲ ਦੇਖ ਕੇ ਦੱਸੋ ਕਿੱਦਾਂ ਦਾ ਲੱਗਾ? ਵਧੀਆ ਲੱਗਾ? ਘੈਂਟ ਲੱਗਾ? ਕਿੰਨੇ ਮਾਰਕਸ ਦਵੋਗੇ?
10 ਵਿੱਚੋਂ 9।
9 ਮਾਰਕਸ, ਇੱਕ ਮਾਰਕਸ ਖਾ ਗਏ ਹੋ ਤੁਸੀਂ। ਚਲੋ, ਤੇ ਜੇ ਹੋਰ ਲੈਣਾ ਹੋਏਗਾ ਮੈਨੂੰ ਦੱਸ ਦਿਓ। ਤੇ ਆ ਜਾਓ ਹੁਣ ਆਪਣੇ ਰੂਮ ਦੇ ਵਿੱਚ, ਪਾਣੀ ਵਾਲੀ ਬੋਟਲ ਵੀ ਲੈ ਆਓ ਆਪਣੀ। ਤੇ ਚਲੋ ਏਸੀ ਲਾਓ।
ਉਹ 2 ਮਿੰਟ ਤੇ ਵਾਹ।
ਨਹੀਂ ਬੇਟਾ, ਸੋਣਾ ਵਾ, ਬਹੁਤ ਗਰਮੀ ਆ ਬਾਹਰ। ਤੇ ਆਪਾਂ ਜਾ ਰਹੇ ਹਾਂ ਜੀ ਹੁਣ ਆਪਣੇ ਰੂਮ ਦੇ ਵਿੱਚ। ਇੱਧਰ ਲਗਾਵਾਂਗੇ ਆਪਾਂ ਏਸੀ, ਫੈਨ, ਲਾਈਟ। ਤੇ ਏਸੀ ਸਟਾਰਟ ਕਰ ਲਿਆ ਸੀ। ਤੇ ਹੁਣ ਆਪਾਂ ਬੱਚਿਆਂ ਨੂੰ ਲੈ ਕੇ, ਹਜੇ ਹਰਸਿਮਰਨ ਤੇ ਆਇਆ ਨਹੀਂ ਆ, ਗੁਰਸਹਿਜ ਨੂੰ ਲੈ ਕੇ ਆਪਾਂ ਕੀ ਕਰਾਂਗੇ ਹੁਣ? ਸੌਵਾਂਗੇ, ਠੀਕ ਹੈ। ਚਲੋ ਆਪਣੇ ਲੈ ਕੇ ਆਓ ਸ਼ੇਕ।
ਮੰਮਾ ਯਾਰ, ਨਹੀਂ ਯਾਰ, ਮੈਂ ਨਹੀਂ ਤੁਹਾਨੂੰ ਤੰਗ ਕਰਦਾ ਮੰਮਾ।
ਨਾ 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 ਨਾ, ਸਵੇਰੇ ਫਿਰ ਤੁਸੀਂ ਉੱਠਦੇ ਨਹੀਂ ਆ। ਦੇਖ ਲਓ ਬਈ ਆਹ ਹਾਲ ਆ ਬੱਚਿਆਂ ਦਾ, ਸਵੇਰੇ ਬੱਚੇ ਉੱਠਦੇ ਨਹੀਂ ਆ, ਜੇ ਟਾਈਮ ਨਾਲ ਸਕੂਲ ਤੋਂ ਆ ਰਹੇ ਆ ਤੇ ਬੱਚੇ ਸੌਂਦੇ ਨਹੀਂ ਹੈਗੇ।
ਨਹੀਂ ਚਲ ਟਾਈਮ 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 ਸੋਣਾ।
ਪੈ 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 ਨਹੀਂ ਸੌਣਾ ਵਾ।
ਮੰਮਾ ਨਹੀਂ ਤਾਂ ਕਰਦਾ ਮੈਂ ਤੁਹਾਨੂੰ ਇੱਕ ਇੱਕ ਵਾਰ ਨਹੀਂ ਦਊਂਗੀ ਅੱਧੀ।
ਅੱਛਾ। ਨਹੀਂ, ਤੰਗ ਨਹੀਂ ਕਰਦਾ, ਮੰਮਾ ਨੇ ਤੁਹਾਡੇ ਨਾਲ ਸੌਣਾ, ਮੈਂ ਤੈਨੂੰ ਉਡੀਕ ਰਹੀ ਸੀਗੀ। ਤੇਰੇ ਨਾਲ ਮੈਂ ਵੀ 4 ਵਜੇ ਦੀ ਉੱਠੀ ਹੋਈ ਆ ਨਾ, ਮੈਂ 4 ਵਜੇ ਉੱਠੀ ਸੀ, ਤੁਸੀਂ 5:30 ਤੇ ਉੱਠੇ ਸੀਗੇ, ਠੀਕ ਹੈ।
ਵਾਹ।
ਤੇ ਹੁਣ ਆਪਾਂ ਸੌਣਾ ਆ, ਲੈ ਕੇ ਆਓ ਆਪਣਾ ਸ਼ੇਕ। ਇਹੀ ਹਾਲ ਆ ਜੀ ਬੱਚਿਆਂ ਦਾ, ਪਹਿਲਾਂ ਬੱਚੇ ਉੱਠਦੇ ਨਹੀਂ ਆ ਸਵੇਰੇ, ਜੇ ਛੁੱਟੀ ਟਾਈਮ ਨਾਲ ਹੋ ਗਈ ਆ ਤੇ ਹੁਣ ਆਪਾਂ ਸੌਣਾ ਨਹੀਂ ਆ। ਤੇ ਚਲੋ ਹੁਣ ਆਪਾਂ ਬੱਚਿਆਂ ਨੂੰ ਸਵਾ ਕੇ, ਤੇ ਇੱਧਰ ਹੈ ਜੀ ਮੇਰਾ ਛੋਟਕੂ ਜਿਹਾ ਡਰੈਸਿੰਗ ਰੂਮ। ਮੈਂ ਕਿਸੇ ਦਿਨ ਤੁਹਾਨੂੰ ਆਪਣੇ ਘਰ ਦੀ ਫੁੱਲ ਦਿਖਾਵਾਂਗੀ। ਇਹ ਮੇਰਾ ਛੋਟਕੂ ਜਿਹਾ ਡਰੈਸਿੰਗ ਰੂਮ ਆ। ਤੇ ਮੈਂ ਲੈਣ ਆਈ ਸੀ ਆਪਣਾ ਨੇਲ ਕਟਰ, ਤੇ ਨੇਲ ਕਟਰ ਪਤਾ ਨਹੀਂ ਕਿੱਥੇ ਰੱਖ ਦਿੱਤਾ ਆ। ਤੇ ਚਲੋ ਮਿਲਦੇ ਆ ਫਿਰ ਆਪਾਂ ਤੁਹਾਨੂੰ ਰੈਸਟ ਕਰਨ ਤੋਂ ਬਾਅਦ। ਲਓ ਜੀ ਗੁਰਸਹਿਜ, ਮੌਜਾਂ ਲੱਗ ਗਈਆਂ,
ਹਾਂਜੀ। ਹਾਂਜੀ, ਛੁੱਟੀਆਂ ਹੀ ਛੁੱਟੀਆਂ।
ਛੁੱਟੀਆਂ ਹੀ ਛੁੱਟੀਆਂ। ਸਾਡੀ ਵੀਡੀਓ ਲੱਗਦਾ ਭਗਵੰਤ ਮਾਨ ਤੱਕ ਪਹੁੰਚ ਗਈ ਆ, ਹੈ।
ਹਾਂਜੀ, ਲੱਗਦਾ ਵਾ।
ਭਗਵੰਤ ਮਾਨ ਸਰਕਾਰ ਤੱਕ ਸਾਡੀ ਵੀਡੀਓ ਪਹੁੰਚ ਗਈ ਲੱਗਦਾ ਹੈ।
ਹਾਂਜੀ।
ਤੇ ਜਿਹਦੇ ਕਰਕੇ ਕੀ ਕੀਤਾ ਉਹਨਾਂ ਨੇ, ਆ ਛੁੱਟੀਆਂ ਪਾਤੀਆਂ ਹੈ ਨਾ।
ਛੁੱਟੀਆਂ।
ਤੇ ਜੀ ਲਓ ਜੀ, ਕੱਲ ਤੋਂ ਹੋ ਗਈਆਂ ਨੇ ਹੁਣ ਛੁੱਟੀਆਂ ਤੇ ਬੱਚੇ ਕਰਨਗੇ ਮੌਜ ਮਸਤੀ। ਪਰ ਇੱਕ ਚੀਜ਼ ਆ ਜਿਹੜੀ ਮੈਨੂੰ ਫੀਲ ਹੁੰਦੀ ਆ ਵੀ ਚਲੋ ਹੈ ਨਾ, ਵੀ ਛੁੱਟੀਆਂ ਤਾਂ ਚਲੋ ਠੀਕ ਹੈਗੀਆਂ, ਪੈਣੀਆਂ ਚਾਹੀਦੀਆਂ, ਗਰਮੀ ਵੀ ਬਹੁਤ ਆ।
ਹਾਂਜੀ। ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ।
ਹਾਂ ਵੀ ਉਹ ਵੀ ਕਰ ਦਿਓ ਤੇ ਛੁੱਟੀਆਂ ਉਹ ਤੇ ਜ਼ਰੂਰ ਕਰਨਾ ਜੀ।
ਹਾਂ, ਉਹ ਜ਼ਰੂਰ ਕਰਨਾ ਆ ਉਹ।
ਤੇ ਪਰ ਆਪਾਂ ਫੀਸ ਦਿੱਤੀ ਹੁੰਦੀ ਆ, ਹਨਾ?
ਮੰਮਾ, ਇਹ ਦੇਖੋ, ਇਹ ਦੇਖੋ, ਇਹ ਦੇਖੋ।
ਹਾਂ, ਵਰਨਾ ਇਦਾਂ ਨਹੀਂ ਬੋਲੀਦਾ ਬੇਟਾ।
ਵਰਨਾ
ਤੁਸੀਂ
ਨਹੀਂ, ਮਤਲਬ ਕੈਮਰੇ ਨੂੰ, ਲਾਈਕ ਸਬਸਕ੍ਰਾਈਬ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਠੋਕਿਓ ਲਾਈਕ।
ਕੈਮਰੇ ਨੂੰ, ਹਾਂ। ਏਦਾਂ ਲਾਈਕ ਠੋਕਿਓ। ਅੱਛਾ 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 ਅੱਛਾ।
ਬਲੂ ਬਟਨ ਤੇ ਰੈੱਡ ਬਟਨ ਨੂੰ।
ਹਾਂ, ਤੇ ਹੈ ਨਾ ਕਿ ਚਲੋ ਸਰਕਾਰ ਨੂੰ ਇਹ ਵੀ ਕਹਿਣਾ ਚਾਹੀਦਾ, ਸਕੂਲ ਨੂੰ ਕਰਨਾ ਚਾਹੀਦਾ ਵੀ ਜਿਹੜੀਆਂ ਓਨੇ ਦਿਨ ਜਿੰਨਾ ਚਿਰ ਛੁੱਟੀਆਂ ਹੈਗੀਆਂ ਨੇ, ਫੀਸ ਵੀ ਜਿਹੜੀ ਉਹ ਬੰਦ ਕਰ ਦੇਣੀ ਚਾਹੀਦੀ ਹੈ, ਹੈ ਨਾ। ਹੁਣ ਜਿੱਦਾਂ ਪੂਰਾ ਜੂਨ ਛੁੱਟੀ ਆ ਤੇ ਸਾਨੂੰ ਫੀਸਾਂ ਉਨੀਆਂ ਹੀ ਦੇਣੀਆਂ ਪੈਣੀਆਂ, ਵੈਨ ਦੇ ਪੈਸੇ ਵੀ ਦੇਣੇ ਪੈਣੇ ਆ, ਤੇ ਉਹ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਆ। ਤੇ ਚਲੋ ਇੰਨੀ ਕੁ ਗੱਲ ਤੇ ਸਾਡੀ ਮੰਨ ਲਈ ਸਰਕਾਰ ਨੇ, ਇੰਨੀ ਕੁ ਤੇ ਗੱਲ ਸਾਡੀ ਜਿਹੜੀ ਉਹ ਪੂਰੀ ਹੋ ਗਈ ਆ ਕਿ ਅਸੀਂ ਅੱਜ ਹੀ ਸਵੇਰੇ ਕਹਿ ਰਹੇ ਸੀ ਨਾ ਕਿ ਹਾਏ ਉੱਠਣਾ ਬਹੁਤ ਔਖਾ ਆ, ਤੇ ਹੁਣ ਛੁੱਟੀਆਂ ਹੀ ਛੁੱਟੀਆਂ ਨੇ।
ਕੈਰੀ। ਛੁੱਟੀਆਂ। ਮੈਨੂੰ ਨਹੀਂ, ਮੇਰੀ ਅੱਜ ਪੂਰੀ ਨੀਂਦ ਨਹੀਂ ਆਈ, ਮੈਂ ਮੰਮਾ ਨਾਲ ਸੌ ਕੇ ਆਈ ਆ।
ਅੱਛਾ, ਦੁਪਹਿਰ ਵੇਲੇ ਆਪਾਂ ਸੌਂ ਗਏ ਸੀ।
ਹਾਂ, ਕਲਰ।
ਤੇ ਹੁਣ ਕੀ ਕਰਦੇ ਪਏ ਹੋ ਤੁਸੀਂ? ਕਲਰ ਕਰਦੇ ਪਏ ਹੋ? ਤੇ ਖਰਾਬ ਨਾ ਕਰਿਓ ਕੁਛ ਵੀ, ਸ਼ੀਟ ਨਾ ਖਰਾਬ ਕਰਿਓ ਨੀਚੇ, ਠੀਕ ਹੈ?
ਫਿਰ ਮੈਂ ਦੱਸਾਂ ਕੀ ਕਰੂੰਗਾ?
ਹੂੰ
ਕੈਮਰੇ ਨੂੰ ਇਹ।
ਹੂੰ ਚਲੋ ਜੀ, ਕਰੋ ਫਿਰ ਇੰਜੋਏ ਛੁੱਟੀਆਂ ਦਾ।
ਚਲੋ। ਹਾਂਜੀ, ਇੰਜੋਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ।
ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ। ਇੱਕ ਬਲੂ ਬਟਨ ਹੈ, ਇੱਕ ਰੈੱਡ ਬਟਨ ਹੈ।
ਉਹ ਕਿਹੜੇ ਦੋ ਬਟਨ ਆ ਗਏ ਨਵੇਂ?
ਨਹੀਂ, ਇੱਕ ਲਾਈਕ ਦਾ, ਇੱਕ ਸਬਸਕ੍ਰਾਈਬ ਦਾ।
ਅੱਛਾ ਜੀ, ਮੈਨੂੰ ਤੇ ਪਤਾ ਹੀ ਨਹੀਂ ਸੀਗਾ। ਲਓ ਜੀ, ਨਿਆਣਿਆਂ ਨੂੰ ਸਾਡੇ ਨਾਲੋਂ ਵੀ ਜ਼ਿਆਦਾ ਪਤਾ ਆ। ਅੱਛਾ ਤੇ ਸਹਿਜ, ਫਿਰ ਹੁਣ ਛੁੱਟੀਆਂ ਹੋ ਗਈਆਂ ਨੇ ਕਿੰਨੀਆਂ ਸਾਰੀਆਂ।
ਉਹ ਵੀ ਹੋ ਗਿਆ, ਪੇਪਰ ਤੇ ਖਤਮ ਹੋ ਗਏ ਨਾ।
ਤੇ ਹੈ?
ਪੇਪਰ ਖਤਮ ਹੋ ਗਏ ਨਾ।
ਪੇਪਰ ਕਿੱਥੇ ਖਤਮ ਹੋਏ ਬੇਟਾ, ਪੇਪਰ ਤੇ ਜੇ ਰਹਿੰਦੇ ਸੀਗੇ 4। ਤੇ ਹੁਣ ਫਿਰ ਤੁਸੀਂ ਕੀ ਕਰਨਾ ਛੁੱਟੀਆਂ ਦੇ ਵਿੱਚ? ਫੋਨ ਦੇਖਣੇ ਖੂਬ, ਟੀਵੀ ਦੇਖਣਾ ਖੂਬ, ਤੇ ਮਾਰ ਵੀ ਖੂਬ ਖਾਣੀ ਹੈ ਫਿਰ, ਹਨਾ?
ਹਾਂ ਹਾਂ ਹਾਂ। ਹਾਂ। ਨਾ, ਮਾਰ ਤਾਂ ਬਿਲਕੁਲ ਨਹੀਂ ਨਾ।
ਆ ਤੇ ਫਿਰ ਇੰਨਾ ਫੋਨ ਦੇਖੋਗੇ, ਟੀਵੀ ਦੇਖੋਗੇ ਤੇ ਮਾਰ ਤੇ ਪੈਣੀ ਏ। ਲਓ ਜੀ, ਹੁਣ ਬੱਚਿਆਂ ਦੀ ਬਦਮਾਸ਼ ਪਾਰਟੀ ਹੋ ਗਈ ਏ ਫ੍ਰੀ ਸਕੂਲ ਤੋਂ, ਤੇ ਹੁਣ ਇਹ ਸਾਨੂੰ ਤੰਗ ਕਰਿਆ ਕਰਨਗੇ ਘਰੇ ਰੋਜ਼।
ਹਾਂ, ਦੇਖਿਓ, ਪੜਿਓ, ਇਹ ਪੜਿਓ ਕੀ ਆ?
ਤੇ ਪਹਿਲਾਂ ਅਸੀਂ ਕਹਿੰਦੇ ਸੀ ਹਾਏ ਗਰਮੀ, ਸਾਡੇ ਕੋਲ ਉੱਠਿਆ ਨਹੀਂ ਜਾਂਦਾ ਸਵੇਰੇ ਜੀ, ਛੁੱਟੀਆਂ ਕਰ ਦਿਓ।
ਇਹ ਪੜਿਓ, ਦੇਖੋ।
ਤੇ ਫਿਰ ਅਸੀਂ ਕਹਿਣਾ ਜੀ ਹਾਏ ਹਾਏ ਇਹਨਾਂ ਨੂੰ ਸਕੂਲੇ ਹੀ ਲੈ ਜਾਓ। ਤੇ ਇਹ ਕੀ ਕਰਦੇ ਪਏ ਹੋ?
ਡਰਾਇੰਗ।
ਡਰਾਇੰਗ ਕਰਿਓ, ਪੜ੍ਹਿਓ ਨਾ, ਠੀਕ ਆ?
ਨਾ, ਬਿਲਕੁਲ ਨਹੀਂ।
ਤੇ ਉਧਰ ਤੁਹਾਡਾ ਫੋਨ ਚੱਲ ਰਿਹਾ ਤੇ ਖਲਾਰਾ ਦੇਖੋ ਤੁਸੀਂ ਬੈੱਡ ਦੇ ਉੱਪਰ ਕਿੱਦਾਂ ਪਾਇਆ ਹੋਇਆ ਹੈ।
ਹਾਂ।
ਤੇ ਖਲਾਰਾ ਚੁੱਕੋ। ਤੇ ਇੱਧਰ ਏਸੀ ਲਾ ਕੇ ਤੇ ਦਰਵਾਜ਼ਾ ਖੋਲ੍ਹਿਆ ਹੋਇਆ, ਇਹ ਕੀ ਗੱਲ? ਬੇਟਾ, ਦਰਵਾਜ਼ਾ ਬੰਦ ਕਰਕੇ ਆਓ, ਏਸੀ ਚੱਲਦਾ ਪਿਆ, ਉਹ ਦੇਖੋ। ਫਿਰ ਕੂਲਿੰਗ ਤਾਂ ਪਹਿਲਾਂ ਹੀ ਨਹੀਂ ਹੋ ਰਹੀ, 45 ਡਿਗਰੀ ਟੈਂਪਰੇਚਰ ਆ। ਤੇ ਆਪਣਾ ਬੈੱਡ ਸਾਫ਼ ਕਰੋ, ਚਲੋ ਬੈੱਡ ਤੋਂ ਸਾਰਾ ਖਲਾਰਾ ਚੱਕ ਦਿਓ 5 ਮਿੰਟ ਦੇ ਵਿੱਚ। ਤੇ ਹੁਣ ਆਪਾਂ ਵੀ ਕਰ ਲਈਏ ਕੋਈ ਕੰਮ ਕਾਰ। ਹਾਂ ਹਾਂ, ਡੋਰ ਬੰਦ ਕਰ ਦਿਓ, ਸ਼ਾਬਾਸ਼, ਵੈਰੀ ਗੁੱਡ। ਤੇ ਹੁਣ ਆਪਾਂ ਵੀ ਕੋਈ ਕੰਮ ਕਾਰ ਕਰ ਲਈਏ ਜੀ। ਇੱਧਰ ਬਾਬਾ ਜੀ ਦੀ ਫੋਟੋ, ਬਹੁਤ ਸੋਹਣੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਹੈ। ਇਹਦੇ ਵਿੱਚ ਸ਼ਬਦ, ਕੀਰਤਨ, ਲਾਈਟ ਸਭ ਕੁਝ ਹੈਗਾ ਹੈ। ਤੇ ਇੱਧਰ ਹੈਗੀ ਮੇਰੀ ਅਲਮੀਰਾ ਤੇ ਇਹ ਮੇਰਾ ਚੁਟਕੂ ਜਿਹਾ ਸਹਿਜ। ਇਹ ਦੇਖੋ, ਸਹਿਜ ਦੀ ਫੋਟੋ ਆ ਰਹੀ ਵਿੱਚ, ਹੈ ਨਾ ਸਹਿਜ? ਇਹ ਸਹਿਜ ਹੈ, ਹੈ ਨਾ? ਇਹ ਵਾਲਾ ਸਾਡਾ ਸਹਿਜ ਹੈ। ਤੇ ਇੱਧਰ ਇਹ ਸਹਿਜ ਹੈ। ਨਾ ਬੇਟਾ, ਕਿਉਂ ਮਾਰਦੇ ਪਏ ਹੋ? ਹੈਂ? ਕਿਉਂ ਮਾਰਦੇ ਹੋ ਸਹਿਜ, ਛੋਟੇ ਸਹਿਜ ਨੂੰ? ਨਹੀਂ ਮਾਰਨਾ। ਤੇ ਚਲੋ ਜੀ, ਇੱਧਰ ਹੁਣ ਬੱਚਿਆਂ ਦਾ ਖਲਾਰਾ ਚੁੱਕੀਏ, ਸਫਾਈਆਂ ਕਰੀਏ। ਹੁਣ ਤੇ ਬਈ ਐਂ ਹੀ ਰਿਹਾ ਕਰਨਾ ਸਾਰਾ ਦਿਨ, ਖਲਾਰਾ ਚੱਕੋ ਤੇ ਨਿਆਣਿਆਂ ਨੇ ਫਿਰ ਪਾ ਦੇਣਾ। ਬਸ ਖਲਾਰਾ ਚੱਕੋ, ਪਾਓ, ਚੱਕੋ, ਪਾਓ। ਇੱਧਰ ਵਾਲੇ ਰੂਮ ਦੇ ਵਿੱਚ ਵੀ ਮੈਂ ਕਰਟਨ ਕੀਤੇ ਹੁੰਦੇ ਨੇ। ਇਹ ਹੈਗਾ ਮੇਰਾ ਡਰਾਇੰਗ ਰੂਮ ਤੇ ਇਹਦੇ ਮੈਂ ਕਰਟਨਸ ਇਸ ਲਈ ਕਰ ਦਿੰਦੀ ਆ ਕਿਉਂਕਿ ਫਿਰ ਜਦੋਂ ਇੱਧਰ ਏਸੀ ਚਲਾਈਦਾ ਆ, ਫਿਰ ਜਿਹੜੀ ਇਹ ਰੂਮ ਪੂਰਾ ਠੰਡਾ ਹੋ ਜਾਂਦਾ ਹੈ। ਤੇ ਇੱਥੇ ਵੀ ਨਿਆਣਿਆਂ ਨੇ ਖਲਾਰਾ ਪਾਇਆ ਹੋਇਆ। ਇੱਕ ਮੈਂ ਨਾ ਮੈਟ ਵਿਛਾਇਆ ਸੀਗਾ ਨੀਚੇ, ਵਿਛਾਇਆ ਤੇ ਮੈਂ ਬੜੇ ਚਾਅ ਦੇ ਨਾਲ ਸੀ, ਪਰ ਮੈਨੂੰ ਲੱਗਦਾ ਵੀ ਇਹ ਕਾਮਯਾਬ ਨਹੀਂ ਹੈਗਾ ਕੰਮ। ਆਪਣੇ ਕੀ ਹੁੰਦਾ ਵੀ ਆਪਣੇ ਇਹਦੀ ਨਾ ਸੋਫੇ ਦੇ ਨੀਚੋਂ ਸਫਾਈ ਨਹੀਂ ਕਰ ਪਾਉਂਦੇ ਆਪਾਂ। ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕਾਂ ਦੇ ਮੈਟ ਵਿਛੇ ਹੁੰਦੇ ਨੇ, ਲੋਕੀ ਕਿੱਦਾਂ ਸਫਾਈ ਕਰਦੇ ਨੇ। ਮੈਂ ਤਾਂ ਵੈਕਿਊਮ ਵੀ ਕਰ ਲੈਂਦੀ ਹਾਂ, ਫਿਰ ਵੀ ਗੰਦ ਪੈ ਜਾਂਦਾ। ਪਰ ਮੈਨੂੰ ਲੱਗਦਾ ਵੀ ਆਪਣੇ ਮੈਟ ਦੇ ਨਾਲ ਕੰਮ ਕਰਨਾ ਔਖਾ ਆ, ਆਪਾਂ ਨੂੰ ਮੈਟ ਚੱਕਣਾ ਹੀ ਪੈਣਾ। ਤੇ ਇਹ ਲਾਈਟ ਜਿਹੀ ਵਿੱਚ ਪਤਾ ਨਹੀਂ ਕਾਹਦੀ ਆ ਰਹੀ ਆ, ਮੈਨੂੰ ਲੱਗਦਾ ਬਾਹਰੋਂ ਆ ਰਹੀ ਥੋੜ੍ਹੀ ਜਿਹੀ ਲਾਈਟ। ਚਲੋ ਤੇ ਚੱਕ ਦਾਂਗੇ ਮੈਟ ਨੂੰ ਫਿਰ। ਤੇ ਚਲੋ ਆਪਣੇ ਬੇਟਾ ਖਲਾਰਾ ਚੁੱਕੋ, ਫਿਰ ਤੁਸੀਂ ਲੇਟ ਗਏ ਹੋ। ਖਲਾਰਾ ਚੁੱਕੋ, ਚਲੋ ਚਲੋ, ਸ਼ਾਬਾਸ਼, ਗੁੱਡ ਬੱਚੇ ਬਣੋ। ਸਾਰੇ ਜਣੇ ਕਹਿਣਗੇ ਗੁਰਸਹਿਜ ਬਹੁਤ ਅੱਛਾ ਬੱਚਾ ਹੈ, ਕਹਿਣਾ ਮੰਨਦਾ ਏ। ਸਾਰੇ ਆਪਣੇ ਟੌਇਜ਼ ਸਭ ਕੁਝ ਚੱਕ ਲਓ। ਚਲੋ ਜੀ, ਲਓ ਜੀ, ਮੈਂ ਆਈ ਸੀਗੀ ਆਪਣੇ ਡਕਟ ਦੇ ਵਿੱਚ ਤੇ ਇੱਧਰ ਮੇਰੇ ਲਈ ਖਲਾਰਾ ਕੰਮ ਹੋਰ ਤਿਆਰ ਏ ਕੱਪੜਿਆਂ ਦਾ।
ਤੇ ਇਹ ਹੁਣ ਆਪਾਂ ਸਵੇਰੇ ਧੋਵਾਂਗੇ। ਡਰਾਇਰ ਚੱਲ ਰਿਹਾ ਏ। ਥੋੜ੍ਹੇ ਜਿਹੇ ਕੱਪੜੇ ਸੀਗੇ ਤੇ ਇਹ ਸੁੱਕ ਜਾਣਗੇ। ਸ਼ਾਮ ਦਾ ਟਾਈਮ ਹੋ ਚੁੱਕਾ ਹੈ ਹੁਣ। ਤੇ ਇਹ ਦੇਖੋ ਜੀ, ਕੰਮ ਆਪਣੇ ਲਈ ਹੋਰ ਵਧਿਆ ਹੋਇਆ ਇੱਕ। ਇਹ ਤੁਸੀਂ ਦੇਖ ਸਕਦੇ ਹੋ, ਕਾਲੇ ਰੰਗ ਦੇ ਛੋਟੇ ਛੋਟੇ ਨਾ ਜਿਹੜੇ ਪਰਾਲੀ ਨੂੰ ਅੱਗ ਲਾਈ ਹੁੰਦੀ ਨਾ, ਇਹ ਹੈਗਾ ਮੇਰਾ ਓਪਨ ਏਰੀਆ, ਡਕਟ ਆ ਇਹ। ਤਾਂ ਇਹਦੇ ਵਿੱਚ ਸਾਈਡਾਂ ਦੇ ਉੱਪਰ ਸਾਰੇ ਹਵਾ ਦੇ ਵਾਸਤੇ ਜਾਲੀਆਂ ਲੱਗੀਆਂ ਹੋਈਆਂ ਤੇ ਉੱਪਰ ਇਹਦੇ ਲੱਗੀ ਹੋਈ ਆ ਫਾਈਬਰ। ਤੇ ਇਹ ਕੀ ਹੁੰਦਾ ਹੈ ਕਿ ਸਵਾਹ ਜਿਹੜੀ ਉਹ ਕਾਲਾ ਕਾਲਾ ਜਿਹੜਾ ਖੇਤਾਂ ਦਾ ਉੱਡ ਕੇ ਨਾ ਇਹ ਵਾਲੇ ਏਰੀਏ ਦੇ ਵਿੱਚ ਕਾਫੀ ਆ ਜਾਂਦਾ ਇਹਨਾਂ ਦਿਨਾਂ ਦੇ ਵਿੱਚ। ਫਿਰ ਇਹ ਹੈਗਾ ਸਾਡਾ ਇੱਧਰ ਪਾਣੀ ਵਾਲਾ ਪਾਈਪ ਲੱਗਾ ਹੋਇਆ। ਇਹ ਵਾਲਾ ਏਰੀਆ ਕੱਲ੍ਹ ਮੈਂ ਹੁਣ ਸਾਰਾ ਧੋ ਦਾਂਗੀ ਤੇ ਨਾਲ ਹੀ ਕੱਪੜੇ ਵੀ ਧੋ ਲਾਂਗੀ। ਤੇ ਧੰਨਵਾਦ ਜੀ ਤੁਹਾਡਾ ਸਾਡਾ ਵਲੌਗ ਦੇਖਣ ਵਾਸਤੇ, ਸਾਨੂੰ ਪਿਆਰ ਕਰਨ ਵਾਸਤੇ, ਤੇ ਇਸੇ ਤਰ੍ਹਾਂ ਹੀ ਪਿਆਰ ਕਰਦੇ ਰਹੋ। ਤੇ ਮੇਰੇ ਪਲਾਂਟਸ ਦੇਖੋ, ਇਹ ਮੇਰੀ ਜਿੰਦ ਜਾਨ ਨੇ, ਬਹੁਤ ਸੋਹਣੇ ਨੇ ਮੇਰੇ ਪਲਾਂਟਸ। ਤੇ ਚਲੋ ਜੀ, ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਧੰਨਵਾਦ ਤੁਹਾਡਾ ਸਾਰਿਆਂ ਦਾ। ਹੱਸਦੇ ਰਹੋ, ਵਸਦੇ ਰਹੋ।